हां जी किसान वीरो ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਵਾਰੀ ਵੀਰਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰਦਾ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰਦਾ ਮਨੋਰ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਮੱਗ ਮੱਜਾਂ ਦੇ ਵਿੱਚ ਇਹ ਕਮਾਲੀ ਦੋਸਤੋ ਬਿਲਕੁਲ ਤਾਜੀ ਸੂਈ ਤੇ ਇਹ ਜਿਹੜੀਆਂ ਦੋ ਮੱਝਾਂ ਦੋਸਤੋ ਤੁਸੀਂ ਵੇਖ ਰਹੇ ਹੋ ਸਾਹਮਣੇ ਇਹ ਦੋਵੇਂ ਗੱਬਣੀਆਂ ਜੀ ਤੇ ਇੱਕ ਦੋਸਤੋ ਜਿਹੜੀ ਗਾਂ ਆ ਇਹ ਵੀਰ ਦੇ ਕੋਲ ਇਹ ਵੀ ਬਿਲਕੁਲ ਤਾਜੀ ਸੂਈ ਆ ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਨਾ ਪਸ਼ੂਆਂ ਦੀ ਧਰਨਾ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਉਹ ਦੋਸਤੋ ਤੁਸੀਂ ਆਪ ਆਲੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇਲੀ ਗੱਲ ਨਾ ਵੀਰਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਨੂੰ ਆਲਟ ਸੈਲੈਕਟ ਕਰ ਦਿਓ ਆਓ ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਸਾਸਿਕਾ ਬਾਈ ਜੀ ਸਾਸਿਕਾ ਵੀਰ ਜੀ ਹਸਣਾਓ ਵਧੀਆ ਜੀ ਹੋਰ ਸਨੋ ਤੁਸੀਂ ਠੀਕ ਠਾਕ ਵਧੀਆ ਕਿਰਪਾ ਬੱਬਾ ਚੱਲੀ ਜਾਂਦਾ ਵਧੀਆ ਕੰਮ ਵਧੀਆ ਵਧੀਆ ਵੀਰ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰੀਡਰੈਸ ਆਪਣਾ ਬੋਲ ਰਹੀ ਨਾਮ ਮੇਰਾ ਮਨੋਰ ਸਿੰਘ ਪਿੰਡ ਬਲੇਰ ਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਹਾਂਜੀ ਫੋਨ ਨੰਬਰ 9814545195 ਠੀਕ ਬੈਂਕਾ 2 ਕਿਲੋਮੀਟਰ ਦਿਆਲਪੁਰਾ 3 ਕਿਲੋਮੀਟਰ ਸੋਰਸਿੰਗ 3 ਕਿਲੋਮੀਟਰ ਮਤਲਬ ਜਾਨੀ ਕਿ ਵਿੱਚ ਕਹੇ ਜੀ ਇਸ ਕਾਏ ਆਪਾਂ ਵੱਡੀ ਮੇਨ ਸ਼ੜਕ ਜਾਂਦੀ ਹੈ ਸੁਬਾਜਪੁਰ ਨੂੰ ਜੜੀ ਭਿੱਖੀ ਵਣਦੋ ਸੁਬਾਜਪੁਰ ਉੱਤੇ ਸ਼ੜਕ ਤੇ ਘਰ ਆਪਣਾ ਠੀਕ ਹੈ ਜੀ ਅੱਛਾ ਵੀਰ ਜੀ ਅੱਜ ਆਪਣੇ ਕੋਲ ਤਿੰਨ ਨਾਗ ਮੱਜਾਂ ਦੇ ਵਿੱਚ ਤੇ ਇੱਕ ਗਾਂ ਸੀ ਇੱਕ ਗਾਂ ਹਾਂ ਜੀ ਹਾਂ ਜੀ ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ ਪਹਿਲਾਂ ਜਿਹੜੀ ਗੱਬਣ ਮੱਝ ਆ ਦੱਸੀਏ ਡਿਟੇਲ ਵੀਰਾਂ ਨੂੰ ਇਹ ਸਵੇਰ ਕਿੰਨਾ ਸੋਣੀ ਇਹ ਵੀਰ ਜੀ ਦੂਜਾ ਸੂਗਾ ਸੁਈ ਸੁਣਾ ਮੈਂ ਨੇ ਹਾਂ ਜੀ ਬਾਕੀ ਕੋਈ ਕੇ ਜੀ ਸਮਝ ਹੈ ਜਿੰਨਾ ਮਰਜੀ ਸਮਝ ਲਈ ਮਾਲਕਾਂ ਨੇ ਆਪ 14 15 किलो ਇਹਦੇ ਦੁੱਧ ਪਹਿਲੇ ਸਵਿਚ ਹੋਇਆ ਠੀਕ ਹੈ ਕੱਦ ਕਾਠ ਫੇਲੋ ਹਰਿਆਣੇ ਦੀ ਮੈਂ ਟਾਈਮ ਕਿੰਨਾ ਖਰਦੀ ਇਹ ਸੁੰਨ ਚ ਹਮ ਹਬ ਤੇਰੇ ਅੰਦਰ ਅੰਦਰ ਆ ਜੂਗੀ ਮੈਂ ਇੱਕ ਹਫਤਾ ਖਰਦੀ ਇਹ ਠੀਕ ਹੈ ਜੀ ਤੋੜ ਕੇ ਦਿਖਾਈ ਮੇਰੀ ਖੋਲ ਕੇ ਲੋ ਜੀ ਦੋਸਤੋ ਇਹਦਾ ਮੈਂ ਦਾ ਕੱਦ ਕਾਠ ਚੈੱਕ ਕਰ ਲਿਓ ਬਾਡੀ ਲੈਂਥ ਹਰ ਇੱਕ ਚੀਜ਼ ਇਹਦੀ ਚੈੱਕ ਕਰਿਓ ਜਰੂਰ ਆਹ ਲਓ ਜੀ ਦੋਸਤੋ ਪੂਰੀ ਰਾਜੀ ਪੂਰੀ ਜੰਮੀਪੜੀ ਪੂਰੇ ਵਜ਼ਨ ਵਜੂਦ ਵਾਲੀ ਅਜੇ ਇੱਕ ਹਫਤਾ ਟਾਈਮ ਜਿਹੜਾ ਸੁੰਨ ਦੇ ਵਿੱਚ ਬਾਕੀ ਪਿਆ ਤੁਸੀਂ ਚੈੱਕ ਆਪ ਖੁਦ ਕਰ ਲਿਓ ਲਓ ਜੀ ਵੇਖੋ ਜੀ ਆਰਡਰ ਕੁਆਲਟੀ ਕਰਮਾਈ ਨੇ ਸੋਹਣੀ ਤਿਆਰ ਕੀਤੀ ਪਿੱਠ ਪੋੜੇ ਦੀ ਚੜਾਈ ਵੇਖੋ ਲਿਆਓ ਜੀ ਮੋੜੋ ਜੀ ਮੋੜ ਆਰੇ ਦੇਖੋ ਧਿਆਨ ਨਾਲ ਡਰੇ ਨਾ ਜੀ ਆ ਲਓ ਜੀ ਚੈੱਕ ਕਰ ਲਓ ਇਹਦੀ ਫੇਸ ਕੱਟ ਖਲੋਦੋ ਮੈਨੂੰ ਇਧਰ ਲਓ ਜੀ ਚੈੱਕ ਕਰੋ ਥੋੜਾ ਜਿਆਦਾ ਡਰਦੀ ਕਰਕੇ ਮੇਰੇ ਕੋਲ ਮਸ ਸੈਟ ਦੇ ਗਿਆ ਸੀ ਇਸ ਕਰਕੇ ਆਲੋ ਕਰੋ ਚੈੱਕ ਜੀ ਦੋਸਤੋ ਵੇਖੋ ਜਿਹੜੇ ਵੀਰ ਨੇ ਸੰਭੀ ਜਾ ਬੜੇ ਸ਼ੌਂਕ ਦੇ ਨਾਲ ਸੰਭੀਆ ਹਲੋ ਜੀ ਬਾਖਮਾਲ ਦੋਸਤੋ ਚੀਜ਼ ਦੀ ਸਭ ਤੋਂ ਵੱਡੀ ਇਹ ਵੇਖੋ ਕਿ ਆਰਡਰ ਕੁਆਲਿਟੀ ਜਿਹੜੀ ਕਰਮਾਂ ਇਹ ਤਿਆਰ ਕਰਨੀ ਨਾ ਬਹੁਤ ਸੋਹਣਾ ਆਰਡਰ ਤਿਆਰ ਕਰਨੀ ਆ ਬੜਾ ਫਿਕਸ ਆਰਡਰ ਤਿਆਰ ਕਰੂਗੀ ਫੁੱਲ ਹੈਵੀ ਸਹਿਜ ਆ ਹਾਂਜੀ ਆ 6 6.5 ਫੁੱਟ ਦਾ ਕੱਦ ਮੇਰਾ ਦੇਖ ਲਓ ਕਿਥੇ ਲਓ ਜੀ ਚੈੱਕ ਕਰ ਲਓ ਵੀ ਇਹ ਐ ਬਿਲਕੁਲ ਮੋਢਿਆਂ ਤੱਕ ਆਉਂਦੀ ਜੀ ਮੋਢਿਆਂ ਤੱਕ ਆਉਂਦੀ ਤੇ ਬਾਕੀ ਦੋਸਤੋ ਕਿਸੇ ਪਾਸਿਓ ਕੋਈ ਕਮੀ ਨਹੀਂ ਜਿਹੜੀਆਂ ਸ਼ਰੀਰ ਤੇ ਇਹਦੇ ਨਾੜਾ ਨਾੜ ਜੇਖੋ ਚੀਜ਼ ਜਿਹੜੀ ਚੰਗੀ ਉਹਨੂੰ ਚੰਗੀ ਤਰ੍ਹਾਂ ਵਿਖਾਉਣਾ ਚਾਹੀਦਾ ਲਓ ਜੀ ਚੈੱਕ ਕਰ ਲਓ ਆ ਦੇਖੋ ਥਣਾਸਾਂ ਦੀ ਕੁਆਲਿਟੀ ਚਾਰੇ ਥਾਂ ਨਿਕੜਵੇਂ ਗਿਆ ਤੇ ਲੱਗੇ ਬਾਕੀ ਬਿਲਕੁਲ ਬਾਕੀ ਚੰਡੇ ਦੇ ਦੇਖੋ ਨਾੜਾਂ ਕਿ ਤਰ੍ਹਾਂ ਆਪੇ ਆ ਲੋ ਜੀ ਮੈਂ ਤਾਂ ਵਿਖਾਤਾ ਮੈਂ ਕਿਹਾ ਦੇਖੋ ਐ ਪੂਰਾ ਬਿਜਲੀਕਰ ਬਣਿਆ ਤਾਂ ਸਾਰੇ ਪੰਡੇ ਸਾਰੇ ਪੰਡੇ ਦੇ ਲੋ ਜੀ ਬਾਕੀ ਹੌਤਾ ਮੈਂ ਲੈ ਜੂਗੀ ਮੈਂ ਪੂਰੇ ਫੱਟੇ ਲਾ ਦੂੰਗਾ ਐਕਸਰ ਕਰੋ ਚੱਕਰੀ ਚਾਰੇ ਥਾਂ ਨਿਕੜਵੇਂ ਗਿਆ ਤੇ ਲੱਗੇ ਤੇ ਬਹਾਨਾ ਦੋਸਤੋ ਕਰੋ ਚੱਕਰਾ ਟੂਕ ਤੱਕ ਲੱਗਾ ਜੀ ਹਾਂ ਸਾਰਾ ਹਾਂ ਜੀ ਲੋ ਜੀ ਚੈੱਕ ਕਰ ਲੋ ਬਾਕੀ ਦੋਸਤੋ ਜੀ ਲੈਂਥ ਚੈੱਕ ਕਰ ਲੋ ਰਾਜੀ ਇਹ ਪੂਰੀ ਪੂਰੇ ਵਜਨ ਮजूद ਵਾਲੀ ਹੈ ਅੱਛਾ ਭਾਈ ਜੀ ਮੋਲ ਕੀ ਕਰਨਾ ਹੈ ਮੋਲ ਆਪਾਂ ਦੇ ਹਿਸਾਬ ਦਾ ਹੀ ਕਰਨਾ ਤੇਰਾ ਲੋਕ ਤੇ ਇੰਦੀਆਂ ਮਹੀਨਾਂ ਦੇ 2-2 ਲੱਖ ਵੀ ਕਰੀ ਜਾਂਦੇ ਆ ਹਾਂਜੀ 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 ਆਪਾਂ ਡੇਢ ਮੋਲ ਕਰਦੇ ਹਾਂਜੀ 1:45 ਦੀ ਮੈਂ ਦੇ ਦਾਂਗੀ 1:45 ਦੀ ਹਾਂ 1:45 ਜੋ ਹੋਣ ਦੱਸੋ ਕਿੰਨਾ ਕੁ ਗਜਾਇ ਸੀ ਕਰ ਦਾਂਗੇ ਥੋੜਾ ਬੋਧੋ ਚਲੋ ਜਿੰਨੇ ਤੁਸੀਂ 40 ਕਰ ਲਈ ਚਲ ਜੀ ਆਂਦੇ ਹਾਂ ਛੋੜ ਹੀ ਹੋਊ 40 ਜੋ ਲਓ ਜੀ ਬਾਕੀ ਮੈਂ ਫੁੱਲ ਵੱਡੀ ਮੈਂ ਦੂਜਾ ਵੈਸੇ ਦੋਸਤੋ ਡਿਮਾਂਡ ਵੀ ਨੇ 1,50,000 ਰੁਪਇਆ ਕੀਤੀ ਆ ਇਹ 1.40 ਲੱਖ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜਰੂਰ ਹੋਵੇ ਕਿਉਂਕਿ 10000 ਰੁਪਇਆ ਪਹਿਲਾਂ ਲੈਸ ਹੋ ਗਈ ਹੈ। ਬਾਕੀ ਥੋੜਾ ਬੜਾ ਇਮਾਨਤਾਨ ਹੋਣਾ ਜੇ। ਇਹ ਤੋਂ ਅੱਗੇ ਜਿਹੜੀ ਤਾਜੀ ਸੂਈ ਮਾਝਾ ਵੀਰੀ ਇੱਥੇ ਝਾਤੀ ਮਾਰੀ ਆ। ਹਾਂਜੀ ਦੱਸੋ ਜੀ ਇਹਦੇ ਬਾਰੇ। ਇਹ ਤੀਜਾ ਸੂਆ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਸੂਈ ਨੂੰ ਇਹਨੂੰ ਹੋ ਗਿਆ 10 ਦਿਨ। ਅੱਛਾ ਜੀ। 10 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। 10 ਦਿਨ ਦਾ ਕਟਾ ਮਗਰ ਮਗਰ ਕਟਾ ਨੀਲੀ ਚ ਆਉਂਦੀ ਓ। ਦੁੱਧ ਕਿੰਨਾ ਚਵਾਉਂਦੇ ਸੀ? ਦੁੱਧ 11 ਕਿਲੋ ਆਇਆ। ਖੁੱਲ ਜਾਊਗਾ ਜਿਹੜਾ ਹੁਣ ਚਵਾਈ ਵਾਲਾ ਹਾਂ ਚਵਾਈ ਦਾ ਠੀਕ ਹੈ ਜੀ ਚਵਾਈ ਚੁਈ ਵਧੀਆ ਇੱਕ ਨੰਬਰ ਮੈਂ ਨਾ ਚੋਣ ਇੱਕ ਨੰਬਰ ਤੇ ਲਓ ਜੀ ਚੈੱਕ ਕਰ ਲਓ ਤੋਰੇ ਜੀ ਨੰਬਰ ਕੀ ਖੋਲ ਗਿਆ ਹੈ ਨਾ ਆਹ ਰਿਹਾ ਚੈੱਕ ਕਰੋ ਸਵਾ ਤੇ ਜਾ 10 ਦਿੰਦਾ ਟਾਈਮ ਸੁਈ ਨੂੰ ਗਿਆ 10 ਕਿਲੋ ਦੁੱਧ ਮੌਕੇ ਦਾ ਤਿਆਰ ਬੱਚਾ ਨੇ ਕੱਟਾ ਦਿੱਤਾ ਜੀ ਲੈਓ ਜੀ ਮੁਰਦਾ ਜੀ ਆਈ ਬੱਚਾ ਜੀ ਆ ਕਟਾਈਓ ਲੋ ਜੀ ਚੈੱਕ ਕਰ ਲੋ ਕ੍ਰੋਸ ਨੀਲੀ ਰਵੀ ਦੇ ਨਾਲ ਥੋੜੀ ਜੀ ਦੋਸਤੋਂ ਆਉਂਦੀ ਜੇ ਦੋਸਤੋਂ ਆਰਡਰ ਕੁਆਲਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਹੈ ਵੀ ਮੱਝ ਬਿਲਕੁਲ ਪਿੱਠਪੜੀ ਦੀ ਚੜਾਈ ਬਹੁਤ ਵਧੀਆ ਪਤਲੀ ਚਮੜੀ ਸਿੰਗਲ ਹੱਡੀ ਮੱਝ ਚੈੱਕ ਕਰ ਲਿਓ 10 ਲੀਟਰ ਦੋ ਦੋ ਤੇ ਆਰ ਆ ਦੀ ਆਰਡਰ ਕੁਆਲਿਟੀ ਹੈ 10 ਕਿਲੋ ਦੀ ਭਵੇਂ ਈ ਧਾਰ ਨਾ ਮਾਰੇ ਕੋਈ ਲੋ ਜੀ ਹੋਊ ਜਿਆਦਾ 10 ਕਿਲੋ ਦੀ ਗਾਰੰਟੀ ਹੋ ਠੀਕ ਹੈ ਜੀ ਹਾਂ ਦੋਸਤੋ ਇਹ ਵੀ ਚੰਗੀ ਰਾਜੀ ਹੈ ਚੰਗੀ ਜੰਮੀ ਪਲੀ ਹੈ ਪੂਰੀ ਤੇ ਇਹਦਾ ਭਾਈ ਜੀ ਮੁੱਲ ਕੀ ਕਰਨਾ ਜੀ ਦੇ ਦਈਏ 82000 ਦੀ ਮੈਂ 82000 ਦੀ ਡਿਮਾਂਡ ਹੋ ਗਈ ਤੇ ਹੁਣ ਦੱਸੋ ਜਿਹੜਾ ਮਾਨਦਾਨ ਕਰਨਾ ਦਿਲੋਂ ਕਰਿਓ ਜੀ ਖੁਸ਼ੀ ਨਾਲ 2 ਛੜ ਤਾਂ 80 ਅਸੀਂ ਜੀ ਅਸੀਂ 75 ਹੋ ਗਿਆ 75 ਦੀ ਨੋ ਦੀ ਪੂਰੀ ਚਲ ਦੇ ਦਾਂਗੇ 75 ਹਜ਼ਾਰ ਛੋਟ ਹੀ ਹੋ 75 ਹਜ਼ਾਰ ਲਓ ਜੀ ਦੋਸਤੋ ਬਾਕੀ ਮੈਂ ਦੁੱਧ ਵਾਲੀਓ ਪੰਜਾਬ ਦੇ ਵਹਿੇ 82000 ਰੁਪਿਆ ਵੀਰ ਨੇ ਡਿਮਾਂਡ ਰੱਖੀ 75 ਹਜ਼ਾਰ ਚ ਤੁਹਾਡਾ ਆਆਂ ਗਿਆ ਦਾ ਮਾਨਤਾਣ ਛੋੜ ਛੱਪਾ ਜਿਹੜਾ ਮੌਕੇ ਤੇ ਜਰੂਰ ਹੋਗਾ ਇਹ ਤੋਂ ਅਗੇ ਵੀਰ ਦੇ ਕੋਲ ਇੱਕ ਮੱਝ ਹੋਰ ਗੱਬਣਿਆ ਜੀ ਲਓ ਜੀ ਕਰੋ ਚੱਕ ਜੀ ਇਹ ਵੀ ਮੱਝ ਦੋਸਤੋ ਸਾਡਾਂ ਪੈਰਾਂ ਦੀ ਖੁੱਲੀ ਪੂਰਾ ਵਜ਼ਨ ਮੌਜੂਦ ਕੱਦ ਕਾਠ ਪੂਰਾ ਲੰਬਾ ਸੋਹਣਾ ਸੁਨਖਾ ਕਰੋ ਚੱਕ ਇਹ ਵੀ ਨੀਲੀ 라ਵੀ ਨਾ ਕਰੋ ਨੀਲੀ 라ਵੀ ਕਰੋ ਹਾਂ ਜੀ ਕਿੰਨਾ ਟਾਈਮ ਖੜਦੀ ਹੈ ਬਾਈ ਜੀ ਸੁਣ ਇਹ ਤਿਆਰ ਹੀ ਆ ਆਛਾ ਜੀ ਭਾਵੇਂ ਰਾਤ ਨੂੰ ਸੂਪੇ ਭਾਵੇਂ ਦੋ ਦਿਨ ਕੱਢ ਜੀ ਮਤਲਬ ਤਿਆਰੀ ਜੀ ਤਿਆਰੀ ਜੀ ਦੋ ਚਾਰਨ ਖੜੀ ਸਕਦੀ ਹੈ ਸਾਦੀ ਸਾਦੀ ਤਿਆਰੀ ਖੜੀ ਸਕਦੀ ਹੈ ਭਾਵੇਂ ਸੂਪੇ ਸੂਹਾ ਕਿਨਵਾ ਸੂਣੀ ਜੀ ਸੂਹਾ ਦੂਜਾ ਸੂਣਾ ਨੇ ਦੂਜਾ ਸੂਹਾ ਸੂਣੀ ਜੀ ਲਿਆਓ ਜੀ ਤੁਰੋਂ ਹਾਲੋ ਜੀ ਕਰੋ ਚੈੱਕ ਸੂਹਾ ਦੋਸਤੋ ਦੂਜਾ ਸੂਣਾ ਤੇ ਬਿਲਕੁਲ ਸੂਨ ਦੇ ਨੇੜੇ ਤੇ ਆਰਡਰ ਜਿਹੜਾ ਬਹੁਤ ਵਧੀਆ ਤਿਆਰ ਕੀਤਾ ਕ੍ਰਾਸ ਨੀਲੀ ਰਵੀ ਦੇ ਨਾਲੇ ਵੀ ਹੁੰਦੀ ਜੀ ਹਾਲੋ ਜੀ ਵੇਖੋ ਜੀ ਲੈਓ ਜੀ ਬਾਕੀ ਕਾਤ ਮੇਰਾ ਫੋਲੇ ਦਾ ਵੀ ਵਜਨ ਵਟੇ ਲਈ ਦੋਸਤੋ ਬਹੁਤ ਸੋਹਣੀ ਆਰਡਰ ਕੁਆਲਟੀ ਤਿਆਰ ਕੀਤੀ ਆ ਚਾਰੇ ਥਾਂ ਨਿਕੜਣੇ ਲੱਗੇ ਗਏ ਦੇ ਵਿੱਚ ਕੋਈ 포ਟਸ਼ਾਂਗ ਨਹੀਂ ਨਾਲ ਵੇਖੋ ਜੀ ਕਰੋ ਚੈੱਕ ਆਹ ਲਓ ਜੀ ਸੂਨ ਦੇ ਬਿਲਕੁਲ ਨੇੜੇ ਆ ਜੀ ਬੈਕ ਸਾਈਡ ਤੋਂ ਥਾਣਾ ਦੀ ਕੁਆਲਟੀ ਚੈੱਕ ਕਰਵਾ ਦੇਣਾ ਆ ਲੋ ਜੀ ਕਰੋ ਚੈੱਕ ਬਾਕੀ ਬਾਹਰ ਨਿਕਲ ਦੂ ਮੈਂ ਪੂਰਾ ਹਾਂਜੀ ਹਾਂਜੀ ਸੂ ਤੱਕ ਦੋਸਤੋ ਇਹਦਾ ਵੀ ਆਰਡਰ ਲੱਗਾ ਜੀ ਵੇਖੋ ਚੈੱਕ ਕਰ ਲਿਓ ਇਹਦਾ ਭਾਜੀ ਮੁੱਲ ਕਿੰਨਾ ਕਰਨਾ ਇਹਦਾ 120 ਹੀ ਦੇ ਦਈਏ 120000 ਰੁਪਏ ਡਿਮਾਂਡ ਹੈ ਕਿੰਨਾ ਕਮਾਂਦ ਨੂੰ ਸੋਹੇ 15 ਹੀ ਦੇ ਦਈਏ 10 ਦੀ ਕਰੀ ਚਲ ਕਰ ਦਾਂਗੇ ਦਾ ਲਓ ਜੀ 10 ਤੋਂ ਹੋਵੇਗਾ ਇਹਦੇ ਵਿੱਚੋ ਛੋੜ ਹੀ ਹੋਊਗੀ ਜੀ ਛੋੜ ਹੀ ਹੋਊਗੀ ਵੀਰ ਨੇ ਮੁੱਲ ਦੱਸਿਆ ਬਾਕੀ ਨੋਟ ਕਰਿਓ ਇੱਕ ਵਾਰੀ ਫੇਰ ਆ ਚੀਜ਼ ਵੇਖੋ ਚੈੱਕ ਕਰ ਲਓ ਦੋਸਤੋ ਚੰਦਿਤਰਾ ਮੈਂ ਬੁਖਾ ਦਿੰਦਾ ਕਰਾਂ ਸੂਤ ਆਕੇ ਦਾ ਆਰਡਰ ਲੱਗਾ ਜੇ ਕਰਮਾੜੀ ਦਾ ਬਾਕੀ ਟਿੱਪੋਂ ਤੋਂ ਪੰਜ ਚੰਗੀ ਮੈਂ ਅੱਛਾ ਜੀ ਹਾਂ ਤਿੰਨ ਮੱਗ ਦੋਸਤੋ ਦਿਖਾਏ ਦੋ ਗਾਵਾਂ ਇੱਕ ਸੌਰੀ ਦੋ ਮਝਾਂ ਗੱਬਣਾ ਇੱਕ ਮਝ ਤਾਜੀ ਸੂਈ ਤੇ ਹਾਂਜੀ ਭਾਈ ਦੱਸਿਓ ਗਾਵਾਂ ਬਾਰੇ ਇਹ ਦੂਜਾ ਸੂਆ ਸੂਈ ਜੋ ਵਹਿੜਾ ਕਿੰਨਾ ਟਾਈਮ ਹੋ ਗਿਆ ਸੀ ਇਹਨੂੰ 15 ਦਿਨ ਹੋ ਗਏ ਨੇ ਆ ਬੱਚਾ ਜੇ ਬੱਛਾ ਰਾ ਬੱਚਾ ਬੱਛਾ ਜੀ ਬੱਛਾ ਲਓ ਜੀ ਚੈੱਕ ਕਰ ਲਓ ਬੱਛਾ ਕਿੰਨਾ ਦੋ ਚੋਂਡੀ ਦੋਦੇ ਥਲੇ ਆਖ ਨੂੰ ਭਾਏ 115 16 ਆਖੀਏ 17 ਕੀ ਠੰਡਾ ਦੁੱਧ 14 ਕਿਲੋ ਹੋਊਗਾ 14 ਦੀ ਕੋਈ ਭਾਏ ਧਾਰਮਣਾ ਮਾਰੇ ਠੀਕ ਹੈ ਜੀ ਤੋਰੋ ਜੀ ਨਹੀਂ 14 15 ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ ਲਓ ਜੀ ਚੈੱਕ ਕਰ ਲਓ ਦੋਸਤੋ ਥਣਾ ਦੀ ਕੁਆਲਿਟੀ ਚੈੱਕ ਕਰਵਾ ਲੈਣਾ ਲੋ ਜੀ ਗੁਲਾਬੀ ਰੰਗ ਦਾ ਥਣ ਨਾਰਾ ਹਵਾਨੇ ਤੇ ਕਰ ਲਓ ਚੈੱਕ ਬੱਚਾ ਵਛਾ ਚ 14 15 ਕਿਲੋ ਦੋ ਚਾਂਡੀ ਸੁਭਾ ਦੂਜਾ ਸੁਈ ਬਾਈ ਜੀ ਮੁੱਲ ਕਿੰਨਾ ਕਰਨਾ ਮੁੱਲ ਕਰਨ ਨੂੰ ਭਾਈ 55 ਕਰੀ ਜਾਈਏ 52000 ਦੇ ਦਾਂ 52000 ਕਿੰਨਾ ਕੁ ਮੰਗਣਾ ਸਰ 50 ਹੀ ਦੇ ਦਾਂਗੇ ਹੋਰ ਰਹਿ ਗਏ ਸਰ ਹੋਰ ਵੇ ਲੋ ਬਾਕੀ ਤੁਹਾਨੂੰ ਪਤਾ ਹੀ ਵਪਾਰ ਗਾਂ ਦੇ ਹਿਸਾਬ ਨਾਲ ਨਾ ਦੋ ਛੜਦੀ ਹੋਰ ਇਹ ਛੱਡਦਾ ਕੋਈ ਨਹੀਂ 48000 ਹੋ ਗਿਆ 48000 ਦੇ ਦਾਂ ਹੋਰ ਛੋੜੀ ਹੋਵੇ ਚੋ ਇਹਦੇ ਵਿੱਚ ਦੋਸਤੋ ਸ਼ੂਟ ਹੋਣੀ ਜੀ ਸ਼ੂਟ ਹੀ ਹੋਣੀ ਆ 4 ਲੱਖ ਦਿਖਾਇਆ ਦੋਸਤੋ ਇੱਕ ਗਾਂ ਸੂਈ ਤਾਜੀ ਤੇ ਇੱਕ ਮੱਝ ਤਾਜੀ ਸੂਈ ਦੋ ਮੱਝਾਂ ਗੱਭਣ ਗੱਭਣ ਪਸ਼ੂ ਨੂੰ ਥੋੜਾ ਜਿਹੀ ਤਿੱਪਕੇ ਤਸੱਲੀ ਕਰਕੇ ਪਾਸ ਕਰ ਲੋ ਸੂਏ ਸੂਏ ਪਹ ਨੂੰ ਇੱਕ ਟਾਈਮ ਦੋ ਟਾਈਮ ਚੋ ਲੋ ਤੁਹਾਡਾ ਹੱਕ ਬਣਦਾ ਵਾ ਡਰੈਸ ਇੱਕ ਰੀਬੀ ਦਾ ਫੇਰ ਬੋਲ ਦੇਣਾ ਪਿੰਡ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਮਨੋਰ ਸਿੰਘ ਨਾਮ ਹੈ ਵੀਰ ਦਾ ਫੋਨ ਨੰਬਰ ਵੀ ਜੀ ਕਰੀਫੇ ਬੋਲ ਦੋ ਫੋਨ ਨੰਬਰ 98454595 ਠੀਕ ਹੈ ਜੀ ਧੰਨਵਾਦ ਦੋਸਤੋ ਰੋਲ ਵੀਡੀਓ ਦੇਖਣ ਵਾਸਤੇ ਜੀ